ਮੇਰਾ ਨਾਂ ਸਤੀਸ਼ ਕੌਰ ਹੈ।
ਕੀ ਕਰਦੇ ਯਾਰ ਔਰ ਕਿਸ ਤਰ੍ਹਾਂ ਵਾਪਰਿਆ ਹਾਦਸਾ ਇਹ?
ਮੈਂ ਆਮ ਆਦਮੀ ਕਲੀਨਿਕ ਦੀ ਸਟਾਫ ਹਾਂ ਅਤੇ ਮੈਂ ਆਪਣੇ ਪਿੰਡ ਡਿਊਟੀ ਆਫ ਕਰਕੇ ਜਾ ਰਹੀ ਸੀਗੀ ਮੋਰੀ ਚੱਕ 'ਚ, ਅਤੇ ਅਚਾਨਕ ਹੀ ਜਿੱਦਾਂ ਹੋਇਆ, ਅੱਗੇ ਆਇਆ ਕੁਛ ਨਹੀਂ ਹੈਗਾ, ਬਸ ਯਕਦਮ ਹੀ ਰੋਂਗ ਸਾਈਡ ਜਿਹੜੀ ਹੈਗੀ ਹੈ ਦਰੱਖਤ 'ਚ ਜਾ ਕੇ ਵੱਜੀ ਹੈ ਗੱਡੀ।
ਜੀ। ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਲੱਗਦਾ ਕਿ ਜ਼ਖਮੀ ਹੋਈਆਂ?
I think ਵੀਹ ਤੀਹ ਦੇ ਕਰੀਬਨ ਹੋਣੀਆਂ ਸਵਾਰੀਆਂ, ਸਾਰੀਆਂ ਸੀਟਾਂ 'ਤੇ ਬੈਠੀਆਂ ਹੋਈਆਂ ਸੀਗੀਆਂ।
ਤੇ ਇੱਥੇ ਕਿਸ ਤਰ੍ਹਾਂ ਤੁਸੀਂ ਆਏ ਫਿਰ, ਕਿੱਦਾਂ, ਕੌਣ?
ਅਸੀਂ ਆਪਣੇ ਸਾਧਨ 'ਤੇ ਹੀ ਆਏ ਹਾਂ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਕਿ ਡ- ਉਹਦੀ ਡਰਾਈਵਰ ਦੀ ਲਾਪਰਵਾਹੀ ਹੋ ਸਕਦੀ ਹੈ ਜੀ?
ਕੁਛ ਕਹਿ ਨਹੀਂ ਸਕਦੇ ਇਸ ਬਾਰੇ।
ਹਰਜੀਤ ਸਿੰਘ।
ਹਰਜੀਤ ਸਿੰਘ ਜੀ, ਕਿੱਦਾਂ ਹੋਇਆ ਇਹ ਹਾਦਸਾ?
ਪਤਾ ਨਹੀਂ ਲੱਗਾ ਜੀ ਕੀ ਗੱਲ ਹੋਈ ਕੀ ਨਹੀਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਛੁਡਵੇ ਜਾ ਰਹੇ ਬੱਸ ਵਿੱਚ, ਪਿੰਡਾਂ ਵਾਲੇ।
ਅੱਛਾ ਜੀ, ਕਿੱਥੇ ਵਾਪਰਿਆ ਇਹ ਹਾਦਸਾ?
ਕਾਲੂ ਟੰਗ ਲੱਗੇ।
ਅੱਛਾ, ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਵਾਪਰਿਆ?
ਨਾ ਜੀ, ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਸਾਡੇ ਉੱਤੇ ਹੀ ਪੈ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਾ।
ਠੀਕ ਹੈ। ਇੱਥੇ ਕਿਸ ਤਰ੍ਹਾਂ ਆਏ ਤੁਸੀਂ, ਕਿੰਨੇ ਲਿਆਂਦਾ ਤੁਹਾਨੂੰ?
ਉਹ ਐਂਬੂਲੈਂਸ 'ਚ।
ਦੇਖੋ, ਸਾਨੂੰ ਹੁਣੀ ਪਤਾ ਲੱਗਿਆ ਹੈਗਾ। ਅਸੀਂ ਪਹਿਲਾਂ ਸਿਵਲ ਹਸਪਤਾਲ ਗਏ ਸੀਗੇ, ਉੱਥੇ ਤਿੰਨ ਬੰਦੇ ਜਿਹੜੇ ਇਸੇ ਬੱਸ ਤੋਂ ਆਪਣਾ ਉੱਥੇ ਐਡਮਿਟ ਹੋਏ ਨੇ ਆ ਕੇ। ਉਹ ਠੀਕ ਨੇ, ਸਟੇਬਲ ਨੇ ਬੰਦੇ। ਉਹਨਾਂ ਤੋਂ ਇੱਕ ਲੇਡੀ ਹੈਗੀ ਆ ਜਿਹੜੀ ਕਿ ਆਮ ਆਦਮੀ ਪਾਰਟੀ ਨਰਸ ਦੱਸਦੀ ਆਪਣੇ ਆਪ ਨੂੰ। ਇੱਕ ਬੰਦਾ ਕੋਈ ਯੂਪੀ ਦਾ ਹੈਗਾ ਜੀ, ਇੱਕ ਬਜ਼ੁਰਗ ਨੇ ਜੀ ਉੱਥੇ ਜਿਹੜੇ ਐਡਮਿਟ ਨੇ ਜੀ, ਉਹ ਠੀਕ ਨੇ ਫਿਲਹਾਲ। ਬਾਕੀ ਅਸੀਂ ਇੱਥੇ ਮੌਕਾ ਦੇਖਣ ਆਏ ਸੀ, ਐਸਐਚਓ ਸਾਹਿਬ ਵੀ ਆਏ ਨੇ ਜੀ। ਉਸ ਟਾਈਮ ਜਿਹੜੀ ਆ ਜਿਹੜੀ ਪੋਜੀਸ਼ਨ ਤੁਹਾਡੇ ਸਾਹਮਣੇ ਹੈਗੀ ਆ।
ਸਰ, ਜਿਹੜੇ ਜ਼ਖਮੀ ਆ ਉਹਨਾਂ ਨੂੰ ਕਿੱਥੇ ਲਿਆਇਆ ਗਿਆ?
ਜ਼ਖਮੀ ਜਿਹੜੇ ਬੰਦੇ ਸੀਗੇ ਉੱਥੇ ਪਹੁੰਚ ਗਏ ਨੇ ਆਪਣੇ ਆਪ। ਜਦ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਕੋਈ ਨਹੀਂ ਸੀਗਾ ਜੀ।
ਮੇਰਾ ਨਾਂ ਸਤੀਸ਼ ਕੌਰ ਹੈ।
ਕੀ ਕਰਦੇ ਯਾਰ ਔਰ ਕਿਸ ਤਰ੍ਹਾਂ ਵਾਪਰਿਆ ਹਾਦਸਾ ਇਹ?
ਮੈਂ ਆਮ ਆਦਮੀ ਕਲੀਨਿਕ ਦੀ ਸਟਾਫ ਹਾਂ ਅਤੇ ਮੈਂ ਆਪਣੇ ਪਿੰਡ ਡਿਊਟੀ ਆਫ ਕਰਕੇ ਜਾ ਰਹੀ ਸੀਗੀ ਮੋਰੀ ਚੱਕ 'ਚ, ਅਤੇ ਅਚਾਨਕ ਹੀ ਜਿੱਦਾਂ ਹੋਇਆ, ਅੱਗੇ ਆਇਆ ਕੁਛ ਨਹੀਂ ਹੈਗਾ, ਬਸ ਯਕਦਮ ਹੀ ਰੋਂਗ ਸਾਈਡ ਜਿਹੜੀ ਹੈਗੀ ਹੈ ਦਰੱਖਤ 'ਚ ਜਾ ਕੇ ਵੱਜੀ ਹੈ ਗੱਡੀ।
ਜੀ। ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਲੱਗਦਾ ਕਿ ਜ਼ਖਮੀ ਹੋਈਆਂ?
I think ਵੀਹ ਤੀਹ ਦੇ ਕਰੀਬਨ ਹੋਣੀਆਂ ਸਵਾਰੀਆਂ, ਸਾਰੀਆਂ ਸੀਟਾਂ 'ਤੇ ਬੈਠੀਆਂ ਹੋਈਆਂ ਸੀਗੀਆਂ।
ਤੇ ਇੱਥੇ ਕਿਸ ਤਰ੍ਹਾਂ ਤੁਸੀਂ ਆਏ ਫਿਰ, ਕਿੱਦਾਂ, ਕੌਣ?
ਅਸੀਂ ਆਪਣੇ ਸਾਧਨ 'ਤੇ ਹੀ ਆਏ ਹਾਂ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਕਿ ਡ- ਉਹਦੀ ਡਰਾਈਵਰ ਦੀ ਲਾਪਰਵਾਹੀ ਹੋ ਸਕਦੀ ਹੈ ਜੀ?
ਕੁਛ ਕਹਿ ਨਹੀਂ ਸਕਦੇ ਇਸ ਬਾਰੇ।
ਹਰਜੀਤ ਸਿੰਘ।
ਹਰਜੀਤ ਸਿੰਘ ਜੀ, ਕਿੱਦਾਂ ਹੋਇਆ ਇਹ ਹਾਦਸਾ?
ਪਤਾ ਨਹੀਂ ਲੱਗਾ ਜੀ ਕੀ ਗੱਲ ਹੋਈ ਕੀ ਨਹੀਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਛੁਡਵੇ ਜਾ ਰਹੇ ਬੱਸ ਵਿੱਚ, ਪਿੰਡਾਂ ਵਾਲੇ।
ਅੱਛਾ ਜੀ, ਕਿੱਥੇ ਵਾਪਰਿਆ ਇਹ ਹਾਦਸਾ?
ਕਾਲੂ ਟੰਗ ਲੱਗੇ।
ਅੱਛਾ, ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਵਾਪਰਿਆ?
ਨਾ ਜੀ, ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਸਾਡੇ ਉੱਤੇ ਹੀ ਪੈ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਾ।
ਠੀਕ ਹੈ। ਇੱਥੇ ਕਿਸ ਤਰ੍ਹਾਂ ਆਏ ਤੁਸੀਂ, ਕਿੰਨੇ ਲਿਆਂਦਾ ਤੁਹਾਨੂੰ?
ਉਹ ਐਂਬੂਲੈਂਸ 'ਚ।
ਦੇਖੋ, ਸਾਨੂੰ ਹੁਣੀ ਪਤਾ ਲੱਗਿਆ ਹੈਗਾ। ਅਸੀਂ ਪਹਿਲਾਂ ਸਿਵਲ ਹਸਪਤਾਲ ਗਏ ਸੀਗੇ, ਉੱਥੇ ਤਿੰਨ ਬੰਦੇ ਜਿਹੜੇ ਇਸੇ ਬੱਸ ਤੋਂ ਆਪਣਾ ਉੱਥੇ ਐਡਮਿਟ ਹੋਏ ਨੇ ਆ ਕੇ, ਉਹ ਠੀਕ ਨੇ, ਸਟੇਬਲ ਨੇ ਬੰਦੇ। ਉਹਨਾਂ ਤੋਂ ਇੱਕ ਲੇਡੀ ਹੈਗੀ ਆ ਜਿਹੜੀ ਕਿ ਆਮ ਆਦਮੀ ਪਾਰਟੀ ਨਰਸ ਦੱਸਦੀ ਆਪਣੇ ਆਪ ਨੂੰ। ਇੱਕ ਬੰਦਾ ਕੋਈ ਯੂਪੀ ਦਾ ਹੈਗਾ ਜੀ, ਇੱਕ ਬਜ਼ੁਰਗ ਨੇ ਜੀ ਉੱਥੇ ਜਿਹੜੇ ਐਡਮਿਟ ਨੇ ਜੀ, ਉਹ ਠੀਕ ਨੇ ਫਿਲਹਾਲ। ਬਾਕੀ ਅਸੀਂ ਇੱਥੇ ਮੌਕਾ ਦੇਖਣ ਆਏ ਸੀ, ਐਸਐਚਓ ਸਾਹਿਬ ਵੀ ਆਏ ਨੇ ਜੀ। ਉਸ ਟਾਈਮ ਜਿਹੜੀ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ ਆ। ਤੇ
ਸਰ, ਜਿਹੜੇ ਜ਼ਖਮੀ ਆ ਉਹਨਾਂ ਨੂੰ ਕਿੱਥੇ ਲਿਆਇਆ ਗਿਆ?
ਜ਼ਖਮੀ ਜਿਹੜੇ ਬੰਦੇ ਸੀਗੇ ਉੱਥੇ ਪਹੁੰਚ ਗਏ ਨੇ ਆਪਣੇ ਆਪ। ਜਦ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਕੋਈ ਨਹੀਂ ਸੀਗਾ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।